ਮਨਿੰਦਰ ਤੇ ਉਸਦੇ ਮੰਮੀ ਡੈਡੀ ਅਮਰੀਕਾ ਤੋਂ ਵਾਪਸ ਆ ਗਏ ਸੀ ਜਨਵਰੀ ਦੇ ਮਹੀਨੇ ਵਿੱਚ। ਮਨਿੰਦਰ ਕਹਿੰਦਾ, ਜਨਾਬ ਨੇ ਤਾਂ ਮੈਨੂੰ ਪੂਰਾ ਯਾਦ ਨਹੀਂ ਕੀਤਾ ਹੋਣਾ, ਬਸ ਆਪਣੀ ਪੜ੍ਹਾਈ ਵਿੱਚ ਹੀ ਮਗਨ ਰਹਿੰਦੇ ਹੋਣੇ ਆ ਨਾ। ਮੈਂ ਕਿਹਾ, ਨਹੀਂ ਜੀ, ਮੈਂ ਤੇ ਆਪ ਰੋਜ਼ ਯਾਦ ਕਰਦੀ ਸੀ, ਰੋਜ਼ ਸ਼ਾਮ ਨੂੰ ਫੋਨ ਉਡੀਕਦੀ ਰਹਿੰਦੀ ਸੀ, ਪਰ ਹਾਂ ਇਹ ਜ਼ਰੂਰ ਹੈ ਕਿ ਸਭ ਦੇ ਸਾਹਮਣੇ ਗੱਲ ਨਹੀਂ ਹੁੰਦੀ ਸੀ। ਮਨਿੰਦਰ ਕਹਿੰਦਾ, ਹਾਂ ਦੀਪ, ਉਹ ਗੱਲ ਤਾਂ ਨਹੀਂ ਹੁੰਦੀ ਜੋ ਸਾਹਮਣੇ ਬੈਠ ਹੁੰਦੀ ਹੈ, ਮੈਂ ਤਾਂ ਵੈਸੇ ਵੀ ਉਦੋਂ ਸ਼ਿਫਟ 'ਤੇ ਹੁੰਦਾ ਸੀ। ਮਨਿੰਦਰ ਤੇ ਮੇਰੀਆਂ ਗੱਲਾਂ ਤਾਂ ਮੁੱਕਣੀਆਂ ਹੀ ਨਹੀਂ ਸੀ, ਪਰ ਹਰਜੀਤ ਭੈਣ ਚਾਹ ਲੈਣ ਲਈ ਆ ਗਈ। ਅਸੀਂ ਦੋਵਾਂ ਭੈਣਾਂ ਚਾਹ ਲੈ ਕੇ ਬਾਹਰ ਵਿਹੜੇ ਵਿੱਚ ਆ ਗਈਆਂ। ਫਿਰ ਸਾਰੇ ਪਰਿਵਾਰ ਨੇ ਇਕੱਠੇ ਬੈਠ ਕੇ ਚਾਹ ਪੀਤੀ ਤੇ ਫਿਰ ਕਿੰਨਾ ਹੀ ਟਾਈਮ ਸਾਰੇ ਜਾਣੇ ਬੈਠੇ ਗੱਲਾਂ ਕਰੀ ਗਏ। ਮੈਂ ਤੇ ਭੈਣ ਅਸੀਂ ਜੂਠੇ ਭਾਂਡੇ ਚੁੱਕ ਰਸੋਈ ਵਿੱਚ ਚਲੀਆਂ ਗਈਆਂ ਤੇ ਰਾਤ ਦੀ ਰੋਟੀ ਦੇ ਆਹਰ ਲੱਗ ਗਈਆਂ। ਭਾਜੀ ਸਾਨੂੰ ਹਦਾਇਤ ਕਰ ਗਏ ਕਿ ਹਲਕਾ ਦਾਲ ਪਾਣੀ ਬਣਾਇਓ, ਇੰਨੇ ਲੰਬੇ ਸਫ਼ਰ ਤੋਂ ਆਏ ਨੇ। ਰਾਤ ਨੂੰ ਰੋਟੀ ਖਾਣ ਤੋਂ ਬਾਅਦ ਸਾਰਾ ਪਰਿਵਾਰ ਫਿਰ ਗੱਲਾਂ ਕਰਨ ਬੈਠ ਗਏ। ਮੈਂ ਮੰਮੀ ਜੀ ਤੇ ਡੈਡੀ ਜੀ ਨੂੰ ਪਹਿਲੀ ਵਾਰ ਮਿਲੀ ਸੀ। ਮੈਨੂੰ ਥੋੜ੍ਹਾ ਹਾਲੇ ਸਾਰਿਆਂ ਦੇ ਵਿੱਚ ਬੈਠ ਗੱਲ ਕਰਨਾ ਔਖਾ ਲੱਗਦਾ ਸੀ, ਪਰ ਮਨਿੰਦਰ ਤੇ ਭੈਣ ਬੈਠੀ ਸੀ ਮੇਰੇ ਨਾਲ, ਇਸ ਲਈ ਮੈਂ ਥੋੜ੍ਹਾ ਸਹਿਜ ਮਹਿਸੂਸ ਕਰਦੀ ਸੀ, ਨਹੀਂ ਤਾਂ ਅੱਜ ਭਾਜੀ ਮੈਨੂੰ ਮਜ਼ਾਕ ਕਰਨ ਲੱਗੇ ਹੋਏ ਸੀ। ਮੈਂ ਮਹਿਸੂਸ ਕੀਤਾ ਕਿ ਵੱਡੀ ਭੈਣ ਦਾ ਸਦਾ ਨਾਲ ਹੋਣਾ ਵੀ ਮਾਂ ਦੇ ਨਾਲ ਹੋਣ ਦੇ ਬਰਾਬਰ ਸੀ। ਪਾਪਾ ਜੀ ਤੋਂ ਬਾਅਦ ਪਤਾ ਨਹੀਂ ਮੇਰੇ ਸੁਭਾਅ ਵਿੱਚ ਬਹੁਤ ਫਰਕ ਪੈ ਗਿਆ ਸੀ। ਜਿੰਨਾ ਕੁ ਪਹਿਲਾਂ ਮੈਂ ਸਾਰਾ ਦਿਨ ਟੱਪਦੀ ਰਹਿਣਾ, ਬੋਲਦੀ ਨਹੀਂ ਹੰਬਦੀ, ਹੁਣ ਓਨਾ ਹੀ ਚੁੱਪ ਰਹਿੰਦੀ ਸੀ। ਵੱਡੇ ਮੰਮੀ ਜੀ ਕਹਿੰਦੇ, ਹਰਦੀਪ, ਤੇਰਾ ਸੁਭਾਅ ਤਾਂ ਕਿੰਨਾ ਖੁੱਲ੍ਹਾ ਤੇ ਹੱਸਣ ਬੋਲਣ ਵਾਲਾ ਸੀ, ਗੱਲਬਾਤ ਕਰਿਆ ਕਰ ਪੁੱਤ, ਨਾਲੇ ਤੇਰਾ ਵੀ ਮਨ ਹੌਲਾ ਹੋਊਗਾ। ਮਨਿੰਦਰ ਕਹਿੰਦਾ, ਲੈ ਸੱਚੀ ਮਾਂ, ਦੀਪ ਦਾ ਸੁਭਾਅ ਇੰਨਾ ਹੱਸਮੁੱਖ ਆ, ਪਰ ਮੇਰੇ ਨਾਲ ਤਾਂ ਇਹ ਖਿੱਚ ਕੇ ਗੱਲ ਕਰਦੀ ਹੈ। ਮੈਨੂੰ ਮਨਿੰਦਰ ਦੀ ਗੱਲ 'ਤੇ ਹਾਸਾ ਆ ਗਿਆ। ਡੈਡੀ ਜੀ ਸਭ ਨੂੰ ਸੌਣ ਨੂੰ ਕਹਿਣ ਲੱਗੇ। ਅਸੀਂ ਸਾਰੇ ਜਾਣੇ ਮੰਮੀ ਜੀ ਡੈਡੀ ਜੀ ਦੇ ਕਮਰੇ ਵਿੱਚੋਂ ਉੱਠ ਕੇ ਆ ਗਏ। ਮਨਿੰਦਰ ਕਮਰੇ ਵਿੱਚ ਅੱਖਾਂ ਬੰਦ ਕਰ ਲੇਟ ਗਏ। ਸ਼ਾਇਦ ਸਫ਼ਰ ਦੀ ਥਕਾਵਟ ਕਰਕੇ ਨੀਂਦ ਆਉਣ ਲੱਗ ਗਈ। ਮੈਂ ਬੈੱਡ 'ਤੇ ਬੈਠ ਮਨਿੰਦਰ ਦੇ ਚਿਹਰੇ ਨੂੰ ਨਿਹਾਰਨ ਲੱਗੀ। ਮਨਿੰਦਰ ਮੇਰਾ ਹੱਥ ਆਪਣੇ ਹੱਥ 'ਚ ਲੈਂਦੇ ਹੋਏ ਕਹਿਣ ਲੱਗੇ, ਓਏ ਦੀਪ, ਇੰਨੇ ਧਿਆਨ ਨਾਲ ਕੀ ਦੇਖਦੀ ਏਂ? ਮੈਂ ਕਿਹਾ, ਕਿਉਂ ਜੀ, ਮੈਂ ਆਪਣੀ ਜ਼ਿੰਦਗੀ ਨੂੰ ਦੇਖ ਵੀ ਨਹੀਂ ਸਕਦੀ? ਸ਼ਾਂਤ ਚਿਹਰੇ 'ਤੇ ਕਿੰਨਾ ਨੂਰ ਦਿਖਦਾ ਏ। ਮਨਿੰਦਰ ਕਹਿੰਦਾ, ਪਤਾ ਤੈਨੂੰ ਦੀਪ, ਦਿਨ ਤਾਂ ਮੇਰਾ ਕੰਮ ਕਾਜ ਨਿਕਲ ਜਾਂਦਾ ਸੀ ਤੇ ਜਦੋਂ ਘਰ ਆਉਂਦਾ ਤਾਂ ਤੇਰੀ ਬਹੁਤ ਯਾਦ ਆਉਂਦੀ ਸੀ। ਮੈਂ ਕਿਹਾ, ਚਾਹੇ ਆਪਾਂ ਰੋਜ਼ ਗੱਲ ਕਰ ਲੈਂਦੇ, ਪਰ ਤੁਹਾਨੂੰ ਦੇਖਿਆ ਕਿੰਨਾ ਟਾਈਮ ਹੋ ਗਿਆ ਸੀ।
ਮਨਿੰਦਰ ਕਹਿੰਦਾ, ਅੱਛਾ ਦੀਪ, ਮੈਂ ਵੀਰੇ ਭਾਬੀ ਤੇ ਵੱਡੇ ਮੰਮੀ ਡੈਡੀ ਲਈ ਕਿੰਨਾ ਕੁਝ ਲੈ ਕੇ ਆਇਆ, ਤੈਂ ਪੁੱਛਿਆ ਹੀ ਨਹੀਂ ਕਿ ਮੇਰੇ ਲਈ ਕੀ ਲਿਆਂਦਾ। ਮੈਂ ਕਿਹਾ, ਮੈਨੂੰ ਕੁਝ ਨਹੀਂ ਚਾਹੀਦਾ ਜੀ, ਬਸ ਤੁਹਾਨੂੰ ਦੇਖ ਲਿਆ ਤੇ ਮਿਲ ਲਿਆ, ਇਹੀ ਬਹੁਤ ਹੈ ਮੇਰੇ ਲਈ, ਮੈਨੂੰ ਕੁਝ ਨਹੀਂ ਚਾਹੀਦਾ। ਮਨਿੰਦਰ ਇੱਕ ਛੋਟਾ ਡੱਬਾ ਅੱਗੇ ਕਰਦਾ ਹੋਇਆ, ਆ ਲੈ ਦੀਪ ਤੇਰੇ ਲਈ, ਤੈਨੂੰ ਬਹੁਤ ਪਸੰਦ ਆਊ। ਮੈਂ ਜਦੋਂ ਡੱਬਾ ਖੋਲ੍ਹਿਆ ਤਾਂ ਦੇਖਿਆ ਕਿ ਮਨਿੰਦਰ ਮੇਰੇ ਲਈ ਸੋਨੇ ਦੇ ਕੰਗਣ ਲੈ ਕੇ ਆਏ ਸੀ। ਕੰਗਣ ਬਹੁਤ ਸੋਹਣੇ ਸੀ। ਫਿਰ ਮਨਿੰਦਰ ਨੇ ਉਹ ਸਮਾਨ ਦਿਖਾਇਆ ਜੋ ਉਹ ਮੰਮੀ ਤੇ ਗੋਰੇ ਲਈ ਲੈ ਕੇ ਆਏ ਸੀ। ਐਵੇਂ ਹੀ ਕਿੰਨਾ ਟਾਈਮ ਅਸੀਂ ਬੈਠੇ ਗੱਲਾਂ ਕਰੀ ਗਏ। ਮਨਿੰਦਰ ਮਜ਼ਾਕੀਆ ਸੁਭਾਅ ਦੇ ਨੇ, ਕਹਿਣ ਲੱਗੇ, ਅੱਜ ਆਪਣੀ ਮੀਟਿੰਗ ਟਾਈਮ ਤੋਂ ਉੱਪਰ ਚਲੀ ਗਈ। ਮੈਂ ਬਸ ਹਰ ਗੱਲ ਦੀ ਹਾਂ 'ਚ ਹਾਮੀ ਭਰ ਦਿੰਦੀ। ਮਨਿੰਦਰ ਕਹਿੰਦਾ, ਮੈਨੂੰ ਪਤਾ ਦੀਪ, ਤੇਰਾ ਸੁਭਾਅ ਬਹੁਤ ਖੁਸ਼ ਮਿਜਾਜ ਸੀ ਤੇ ਘਰ ਵਿੱਚ ਰੌਣਕ ਲਾਈ ਰੱਖਦੀ ਸੀ। ਥੋੜ੍ਹਾ ਚੁਲਬੁਲਾਪਣ ਸੁਭਾਅ ਵਿੱਚ ਚੰਗਾ ਹੁੰਦਾ। ਮੈਂ ਕਿਹਾ, ਇਹ ਦੋ ਸਾਲ ਪਹਿਲਾਂ ਦੀਆਂ ਗੱਲਾਂ ਨੇ ਜੀ। ਪਾਪਾ ਜੀ ਦਾ ਬਿਮਾਰ ਹੋਣਾ, ਉਹਨਾਂ ਦਾ ਬਿਮਾਰੀ ਨਾਲ ਲੜਨਾ, ਫਿਰ ਉਹਨਾਂ ਦਾ ਬੇਵਕਤ ਜਾਣਾ, ਇਹ ਸਭ ਕੁਝ ਮੇਰੇ 'ਤੇ ਅਸਰ ਕਰ ਗਿਆ। ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਕਿ ਮੈਂ ਖੁਸ਼ ਰਹਾਂ। ਮੇਰਾ ਰੋਣਾ ਫਿਰ ਨਾ ਰੁਕਿਆ ਤੇ ਅੱਜ ਮਨਿੰਦਰ ਨੇ ਵੀ ਮੇਰੇ ਕੋਲ ਆਪਣਾ ਮਨ ਹੌਲਾ ਕਰ ਲਿਆ। ਅਗਲੇ ਦਿਨ ਮਨਿੰਦਰ ਤੇ ਮੈਂ ਅਸੀਂ ਪਿੰਡ ਤੇ ਮੰਮੀ ਤੇ ਗੋਰੇ ਕੋਲ ਆ ਗਏ। ਮੰਮੀ ਨੂੰ ਬਹੁਤ ਚਾਅ ਸੀ ਮਨਿੰਦਰ ਦੇ ਆਉਣ ਦਾ। ਉਹਨਾਂ ਕਿੰਨੇ ਹੀ ਪਕਵਾਨ ਬਣਾਏ। ਗੋਰਾ ਵੀ ਜਾਣੀ ਮਸਾਂ ਮਿਲਿਆ ਮਨਿੰਦਰ ਨੂੰ। ਦੋਵਾਂ ਵਿੱਚ ਬਹੁਤ ਪਿਆਰ ਸੀ। ਹਸਪਤਾਲ ਵਿੱਚ ਦੋਵੇਂ ਦਸ ਦਿਨ ਇਕੱਠੇ ਰਹੇ ਸੀ। ਇੱਕ ਦੂਜੇ ਨੂੰ ਕਾਫੀ ਸਮਝਦੇ ਸੀ। ਰਵਿੰਦਰ ਭਾਜੀ ਤੋਂ ਗੋਰਾ ਬਹੁਤ ਸੰਗਦਾ ਸੀ। ਸਾਹਮਣੇ ਕੋਈ ਨਾ ਗੱਲ ਕਰਦਾ। ਜਿੰਨਾ ਭਾਜੀ ਪੁੱਛਦੇ ਸੀ ਉਨਾ ਹੀ ਜਵਾਬ ਦਿੰਦਾ, ਬਸ ਅੱਗੇ ਨਾ ਬੋਲਦਾ। ਪਰ ਮਨਿੰਦਰ ਨਾਲ ਕਾਫੀ ਘੁਲ ਮਿਲ ਗਿਆ ਸੀ। ਅਸੀਂ ਦੋ ਦਿਨ ਪਿੰਡ ਰੁਕ ਕੇ ਵਾਪਸ ਆ ਗਏ। ਅਗਲੇ ਦਿਨ ਪਿੰਡ ਵਿੱਚ ਲੋਹੜੀ ਦਾ ਗੁੜ ਵੰਡਿਆ ਤੇ ਘਰ ਵਿੱਚ ਰੌਣਕਾਂ ਲੱਗੀਆਂ ਹੋਈਆਂ ਸੀ। ਰਾਤ ਨੂੰ ਧੂਣੀ ਲਾਈ, ਸ਼ਰੀਕੇ ਦੀਆਂ ਔਰਤਾਂ ਨੇ ਧੂਣੀ ਤੇ ਸ਼ਗਨਾਂ ਦੇ ਗੀਤ ਗਾਏ। ਵਧੀਆ ਪ੍ਰੋਗਰਾਮ ਚੱਲਿਆ ਤੇ ਨੇਪਰੇ ਚੜ੍ਹਿਆ। ਅਗਲੇ ਹਫ਼ਤੇ ਘਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਵਾਇਆ। ਤਿੰਨ ਦਿਨ ਘਰ ਵਿੱਚ ਗੁਰਬਾਣੀ ਦਾ ਪ੍ਰਵਾਹ ਚੱਲਦਾ ਰਿਹਾ ਤੇ ਅਖੰਡ ਪਾਠ ਵੇਲੇ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਤੀਜੇ ਦਿਨ ਸਾਰੇ ਰਿਸ਼ਤੇਦਾਰਾਂ ਦੇ ਆਉਣ ਤੇ ਚਾਹ ਪਾਣੀ ਪੀਣ ਤੋਂ ਮਗਰੋਂ ਅਖੰਡ ਪਾਠ ਦੇ ਭੋਗ ਪਾਏ ਗਏ। ਕੀਰਤਨ ਤੋਂ ਬਾਅਦ ਅਰਦਾਸ ਹੋਈ। ਫਿਰ ਹੁਕਮਨਾਮਾ ਲੈਣ ਉਪਰੰਤ ਦੇਗ ਵਰਤਾਈ ਗਈ। ਉਸ ਤੋਂ ਬਾਅਦ ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਤਿਕਾਰ ਸਹਿਤ ਉਹਨਾਂ ਦੇ ਸਥਾਨਾਂ 'ਤੇ ਪਹੁੰਚਣ ਤੋਂ ਬਾਅਦ ਸਾਰੀ ਸੰਗਤ ਨੂੰ ਪ੍ਰਸ਼ਾਦਾ ਵਰਤਾਇਆ ਗਿਆ। ਜਗਜੀਤ ਨੂੰ ਵਾਹਿਗੁਰੂ ਜੀ ਦਾ ਆਸ਼ੀਰਵਾਦ ਤਾਂ ਮਿਲਿਆ ਤੇ ਨਾਲ ਹੀ ਰਿਸ਼ਤੇਦਾਰਾਂ ਨੇ ਵੀ ਬਹੁਤ ਅਸੀਸਾਂ ਦਿੱਤੀਆਂ। ਰਿਸ਼ਤੇਦਾਰਾਂ ਨੂੰ ਵਿਦਾ ਕਰਨ ਤੋਂ ਬਾਅਦ ਮੰਮੀ ਹੁਣੀ ਸਾਰੇ ਜਾਣੇ ਆਰਾਮ ਕਰਨ ਬੈਠ ਗਏ। ਮੰਮੀ ਤੇ ਗੋਰੇ ਨੂੰ ਅੱਜ ਭੈਣ ਨੇ ਇੱਥੇ ਹੀ ਰੱਖ ਲਿਆ। ਮੈਂ, ਭੈਣ ਤੇ ਰਵਿੰਦਰ ਭਾਜੀ ਅਸੀਂ ਸਾਰਾ ਸਮਾਨ ਸਮੇਟਣ ਲੱਗ ਪਏ। ਸ਼ਾਮ ਤੱਕ ਅਸੀਂ ਸਾਰਾ ਕੁਝ ਨਿਪਟਾ ਕੇ ਰਾਤ ਦਾ ਰੋਟੀ ਪਾਣੀ ਬਣਾਉਣ ਲੱਗ ਗਈਆਂ।
ਰਾਤ ਦਾ ਰੋਟੀ ਪਾਣੀ ਖਾ ਕੇ ਅਸੀਂ ਸਾਰੇ ਜਾਣੇ ਗੱਲਬਾਤਾਂ ਕਰਨ ਬੈਠ ਗਏ। ਅੱਜ ਹਰ ਕੋਈ ਦੋ ਦਿਨ ਬਾਅਦ ਮੇਰੀ ਵੀਜ਼ੇ ਲਈ ਹੋਣ ਵਾਲੀ ਇੰਟਰਵਿਊ ਦੀਆਂ ਗੱਲਾਂ ਕਰਨ ਲੱਗਿਆ ਹੋਇਆ ਸੀ। ਡੈਡੀ ਜੀ ਮੈਨੂੰ ਇੰਟਰਵਿਊ ਵਿੱਚ ਕੀ ਸਵਾਲ ਪੁੱਛਣਗੇ ਸਮਝਾਉਣ ਲੱਗੇ ਸੀ। ਮੇਰਾ ਸਾਰਾ ਧਿਆਨ ਡੈਡੀ ਜੀ ਦੀਆਂ ਗੱਲਾਂ ਵਿੱਚ ਸੀ। ਰਾਤ ਦੇ ਗਿਆਰਾਂ ਵਜੇ ਤੱਕ ਸਾਰੇ ਜਾਣੇ ਬੈਠੇ ਰਹੇ। ਡੈਡੀ ਜੀ ਤੇ ਵੱਡੇ ਡੈਡੀ ਜੀ ਨੇ ਅਗਲੇ ਦਿਨ ਦਰਬਾਰ ਸਾਹਿਬ ਦਰਸ਼ਨ ਕਰਨ ਜਾਣਾ ਸੀ। ਉਹਨਾਂ ਦੇ ਕਹਿਣ ਤੇ ਸਾਰੇ ਜਾਣੇ ਸੌਣ ਲਈ ਚਲੇ ਗਏ। ਮਨਿੰਦਰ ਤੇ ਗੋਰਾ ਉੱਥੋਂ ਉੱਠ ਕੇ ਕਮਰੇ ਵਿੱਚ ਜਾ ਕੇ ਫਿਰ ਗੱਲਾਂ ਕਰਨ ਬੈਠ ਗਏ। ਮਨਿੰਦਰ ਨੂੰ ਗੋਰੇ ਦੀਆਂ ਫਿਕਰ ਰਹਿੰਦੀ ਕਿ ਹਾਲੇ ਉਮਰ ਵਿੱਚ ਛੋਟਾ ਏ, ਹਾਲੇ ਇਹਨੂੰ ਦੁਨੀਆਂਦਾਰੀ ਦਾ ਕੁਝ ਪਤਾ ਨਹੀਂ। ਮਨਿੰਦਰ ਨੇ ਗੋਰੇ ਨੂੰ ਬਹੁਤ ਕੁਝ ਸਮਝਾਇਆ ਤੇ ਮੈਂ ਵੀ ਗੋਰੇ ਨੂੰ ਇਹੀ ਕਹਿੰਦੀ ਸੀ ਕਿ ਮਨਿੰਦਰ ਤੇ ਪਾਜੀ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣਿਆ ਕਰ, ਸਦਾ ਯਾਦ ਰੱਖੀਂ। ਅਗਲੇ ਦਿਨ ਡੈਡੀ ਜੀ ਦਰਬਾਰ ਸਾਹਿਬ ਤਿਆਰ ਹੋਣ ਲੱਗੇ ਤਾਂ ਰਵਿੰਦਰ ਭਾਜੀ ਮੰਮੀ ਜੀ ਤੇ ਭੈਣ ਨੂੰ ਵੀ ਨਾਲ ਚੱਲਣ ਨੂੰ ਕਹਿਣ ਲੱਗੇ। ਗੱਡੀ ਤਾਂ ਜਾਣੀ ਹੈ, ਫਿਰ ਸਾਰੇ ਜਾਣੇ ਜਾ ਆਉਂਦੇ ਆ। ਮੰਮੀ ਤੇ ਵੱਡੀ ਮੰਮੀ ਹੁਣਾਂ ਦੇ ਜਾਣ ਤੋਂ ਬਾਅਦ ਮੰਮੀ ਤੇ ਗੋਰਾ ਵੀ ਜਾਣ ਨੂੰ ਤਿਆਰ ਹੋਣ ਲੱਗੇ। ਮਨਿੰਦਰ ਨੇ ਉਹਨਾਂ ਨੂੰ ਇੱਕ ਦਿਨ ਹੋਰ ਰੱਖ ਲਿਆ ਕਿ ਐਨੀ ਰੌਣਕ ਤੋਂ ਬਾਅਦ ਘਰ ਜਮਾਂ ਸੁੰਨਾ ਲੱਗਦਾ। ਮੰਮੀ ਰੁਕ ਗਏ ਤੇ ਗੋਰਾ ਕਾਲਜ ਚਲਾ ਗਿਆ। ਮੈਨੂੰ ਆਪਣੀ ਇੰਟਰਵਿਊ ਦੀ ਟੈਨਸ਼ਨ ਸੀ। ਮੇਰਾ ਵੀ ਦਿਲ ਕਰਦਾ ਸੀ ਕਿ ਮੈਂ ਵੀ ਦਰਬਾਰ ਸਾਹਿਬ ਜਾਵਾਂ, ਪਰ ਮੈਂ ਕਿਸੇ ਨੂੰ ਵੀ ਆਪਣੇ ਮਨ ਦੀ ਨਾ ਦੱਸੀ। ਸਾਰਾ ਦਿਨ ਆਪਣੇ ਆਪ ਨੂੰ ਘਰ ਦੇ ਕੰਮਕਾਜ ਵਿੱਚ ਵਿਅਸਤ ਰੱਖਣ ਦੀ ਕੋਸ਼ਿਸ਼ ਕੀਤੀ। ਮਨਿੰਦਰ ਵਾਰ-ਵਾਰ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਕਿ ਜੇ ਟੈਨਸ਼ਨ 'ਚ ਰਹਿ ਕੇ ਇੰਟਰਵਿਊ ਦੇਵੇਂਗੀ ਤਾਂ ਕੁਝ ਗਲਤ ਵੀ ਹੋ ਸਕਦਾ, ਫਿਰ ਛੇਤੀ ਸਹੀ ਨਹੀਂ ਹੁੰਦਾ। ਮਨਿੰਦਰ ਦੀਆਂ ਗੱਲਾਂ ਨੇ ਮੈਨੂੰ ਹੋਰ ਟੈਨਸ਼ਨ 'ਚ ਪਾ ਰੱਖ ਦਿੱਤਾ। ਸ਼ਾਮ ਨੂੰ ਮੰਮੀ ਜੀ ਹੁਣੀ ਸਾਰੇ ਦਰਬਾਰ ਸਾਹਿਬ ਜਾਣ ਤੋਂ ਵਾਪਸ ਆ ਗਏ। ਮੇਰੇ ਦੋ ਦਿਨ ਬਹੁਤ ਮੁਸ਼ਕਲ ਨਾਲ ਬੀਤੇ ਤੇ ਬੁੱਧਵਾਰ ਨੂੰ ਅਸੀਂ ਸਵੇਰੇ ਤਿੰਨ ਵਜੇ ਇੰਟਰਵਿਊ ਲਈ ਦਿੱਲੀ ਨੂੰ ਚਲੇ ਗਏ। ਦੁਪਹਿਰ ਇੱਕ ਵਜੇ ਮੇਰੀ ਇੰਟਰਵਿਊ ਸੀ ਤੇ ਅਸੀਂ ਬਾਰਾਂ ਵਜੇ ਤੋਂ ਬਾਅਦ ਐਮਬੈਸੀ ਪਹੁੰਚ ਗਏ। ਇੱਕ ਵਜੇ ਮੇਰੀ ਇੰਟਰਵਿਊ ਸ਼ੁਰੂ ਹੋਈ ਤੇ ਇੱਕ ਘੰਟਾ ਮੇਰੇ ਨਾਲ ਮੀਟਿੰਗ ਤੋਂ ਬਾਅਦ ਉਹਨਾਂ ਮੇਰਾ ਪਾਸਪੋਰਟ ਰੱਖ ਲਿਆ। ਮੈਨੂੰ ਬਹੁਤ ਖੁਸ਼ੀ ਹੋਈ ਕਿ ਮੇਰੀ ਇੰਟਰਵਿਊ ਠੀਕ ਹੋ ਗਈ, ਕਿਉਂਕਿ ਮਨਿੰਦਰ ਨੇ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਜੇ ਤੂੰ ਇੰਟਰਵਿਊ ਵਿੱਚੋਂ ਪਾਸ ਹੋਈ ਤਾਂ ਉਹਨਾਂ ਤੇਰਾ ਪਾਸਪੋਰਟ ਰੱਖ ਲੈਣਾ। ਮੈਂ ਮਨਿੰਦਰ ਨੂੰ ਬਾਹਰ ਆ ਕੇ ਸਭ ਕੁਝ ਦੱਸ ਦਿੱਤਾ। ਮਨਿੰਦਰ ਨੂੰ ਵੀ ਸੁਣ ਕੇ ਬਹੁਤ ਖੁਸ਼ ਹੋਏ, ਮੈਨੂੰ ਵਧਾਈਆਂ ਦੇਣ ਲੱਗ ਪਏ। ਜਿੰਨੀ ਮੈਂ ਜਾਣ ਵੇਲੇ ਪਰੇਸ਼ਾਨ ਸੀ, ਉਨੇ ਹੀ ਅਸੀਂ ਵਾਪਸ ਆਉਂਦੇ ਖੁਸ਼ ਸੀ। ਰਾਤ ਗਿਆਰਾਂ ਵਜੇ ਤੱਕ ਅਸੀਂ ਘਰ ਪਹੁੰਚੇ। ਸਾਰਾ ਪਰਿਵਾਰ ਸਾਡੇ ਇੰਤਜ਼ਾਰ ਵਿੱਚ ਜਾਗਦਾ ਬੈਠਾ ਸੀ। ਜਦੋਂ ਮਨਿੰਦਰ ਨੇ ਦੱਸਿਆ ਤਾਂ ਸਾਰੇ ਸੁਣ ਕੇ ਬਹੁਤ ਖੁਸ਼ ਹੋਏ। ਡੈਡੀ ਜੀ ਨੇ ਮੈਨੂੰ ਅਸੀਸਾਂ ਦਿੰਦੇ ਹੋਏ ਕਿਹਾ, ਮੈਨੂੰ ਪਤਾ ਸੀ ਮੇਰੀ ਧੀ ਨੇ ਇੰਟਰਵਿਊ ਪਾਸ ਕਰ ਲੈਣੀ ਹੈ। ਜਦੋਂ ਡੈਡੀ ਜੀ ਨੇ ਮੇਰੇ ਸਿਰ 'ਤੇ ਹੱਥ ਰੱਖਿਆ ਤਾਂ ਮੈਨੂੰ ਐਵੇਂ ਮਹਿਸੂਸ ਹੋਇਆ ਕਿ ਪਾਪਾ ਜੀ ਮੈਨੂੰ ਅਸੀਸਾਂ ਦੇਣ ਲੱਗੇ ਨੇ। ਮੈਂ ਬਹੁਤ ਭਾਵੁਕ ਹੋ ਗਈ। ਡੈਡੀ ਮੈਨੂੰ ਹੌਸਲਾ ਦੇਣ ਲੱਗੇ। ਦੋ ਸਾਲ ਹੋਣ ਵਾਲੇ ਹੋਣ ਵਾਲੇ ਸੀ ਪਾਪਾ ਜੀ ਨੂੰ ਗਏ ਨੂੰ।
ਡੈਡੀ ਜੀ ਨੇ ਕਦੇ ਪਾਪਾ ਜੀ ਦੀ ਕਮੀ ਨਹੀਂ ਮਹਿਸੂਸ ਹੋਣ ਦਿੱਤੀ। ਹਰ ਗੱਲ 'ਤੇ ਪਾਪਾ ਜੀ ਵਾਂਗ ਹੱਕ ਨਾਲ ਸਮਝਾਉਂਦੇ। ਮੈਨੂੰ ਇੰਨਾ ਆਪਣਾਪਣ ਪਾਪਾ ਜੀ ਤੋਂ ਬਾਅਦ ਡੈਡੀ ਜੀ ਤੋਂ ਮਹਿਸੂਸ ਹੋਇਆ। ਵੱਡੀ ਮੰਮੀ ਜੀ ਨੇ ਸਵੇਰੇ ਜਲਦੀ ਉੱਠ ਕੇ ਦੇਗ ਤਿਆਰ ਕਰਕੇ ਗੁਰਦੁਆਰਾ ਸਾਹਿਬ ਜਾਣ ਲਈ ਕਿਹਾ। ਫਿਰ ਸਾਰੇ ਜਾਣੇ ਸੌਣ ਚਲੇ ਗਏ। ਮੈਂ ਸਵੇਰੇ ਉੱਠ ਦੇਗ ਤਿਆਰ ਕੀਤੀ ਤੇ ਅਸੀਂ ਗੁਰਦੁਆਰਾ ਸਾਹਿਬ ਅਰਦਾਸ ਕਰਵਾ ਕੇ ਆਏ। ਵਾਹਿਗੁਰੂ ਜੀ ਦੀ ਸ਼ੁਕਰਾਨਾ ਕੀਤਾ। ਵਾਪਸ ਆ ਕੇ ਸਵੇਰ ਦੇ ਆਨੰਦ ਬਾਣੀ ਤੋਂ ਬਾਅਦ ਮੈਂ ਤੇ ਮਨਿੰਦਰ ਮੰਮੀ ਨੂੰ ਪਿੰਡ ਛੱਡਣ ਚਲੇ ਗਏ। ਗੋਰਾ ਤਾਂ ਅੱਜ ਵੀ ਇੱਥੋਂ ਹੀ ਕਾਲਜ ਚਲਾ ਗਿਆ। ਮੰਮੀ ਤਿੰਨ ਚਾਰ ਦਿਨ ਘਰ ਛੱਡ ਕੇ ਗਈ ਸੀ, ਪਰ ਤਾਈ ਜੀ ਆਪਣਾ ਘਰ ਸਮਝ ਕੇ ਖਿਆਲ ਰੱਖਦੇ। ਪਾਪਾ ਜੀ ਤੋਂ ਬਾਅਦ ਤਾਇਆ ਜੀ ਦੇ ਪਰਿਵਾਰ ਨੇ ਬਹੁਤ ਸਹਾਰਾ ਦਿੱਤਾ। ਮੈਂ ਤਾਂ ਸਦਾ ਇਹੀ ਕਹਿੰਦੇ ਸੁਣਿਆ ਸੀ ਕਿ ਸ਼ਰੀਕ ਕਿਸੇ ਦੇ ਮਿੱਤ ਨਹੀਂ ਹੁੰਦੇ, ਪਰ ਖੂਨ ਦਾ ਰਿਸ਼ਤਾ ਵੀ ਤਾਂ ਸਦਾ ਪਿਆਰੇ ਤੇ ਆਪਣੇ ਹੁੰਦੇ ਨੇ। ਇਹ ਤਾਇਆ ਜੀ ਦੇ ਪਰਿਵਾਰ ਨੇ ਸਾਬਤ ਕਰ ਦਿੱਤਾ ਸੀ। ਇਸ ਲਈ ਹੁਣ ਮੈਨੂੰ ਮੰਮੀ ਤੇ ਗੋਰੇ ਦੀ ਇੰਨੀ ਟੈਨਸ਼ਨ ਨਾ ਹੁੰਦੀ। ਜਦੋਂ ਅਸੀਂ ਵਾਪਸ ਮੁੜਨ ਲੱਗੇ ਤਾਂ ਮੰਮੀ ਉਦਾਸ ਹੋ ਗਈ। ਮਨਿੰਦਰ ਕਹਿੰਦਾ, ਉਦਾਸ ਨਾ ਹੋਵੋ ਮੰਮੀ ਜੀ, ਫਿਰ ਤੁਸੀਂ ਸਾਡੇ ਕੋਲ ਹੀ ਰੁਕ ਜਾਓ ਜਿੰਨਾ ਟਾਈਮ ਅਸੀਂ ਇੱਥੇ ਹਾਂ। ਮੰਮੀ ਕਹਿੰਦੇ, ਨਾ ਪੁੱਤ, ਧੀਆਂ ਦੇ ਘਰ ਰਹਿੰਦੀ ਚੰਗੀ ਨਹੀਂ ਲੱਗਦੀ, ਬਸ ਤੁਸੀਂ ਛੇਤੀ ਮਿਲ ਜਾਇਆ ਕਰੋ। ਮਨਿੰਦਰ ਕਹਿੰਦਾ, ਮਿਲ ਤਾਂ ਮਾਂ ਅਸੀਂ ਰੋਜ਼ ਜਾਇਆ ਕਰਾਂਗੇ, ਪਰ ਉਹ ਘਰ ਵੀ ਤੇਰੇ ਪੁੱਤਾਂ ਦਾ, ਜਦੋਂ ਮਰਜ਼ੀ ਆਓ ਰਹੋ, ਕਿਸੇ ਨੂੰ ਕੋਈ ਤਕਲੀਫ ਨਹੀਂ ਹੋਣੀ। ਨਾਲੇ ਇਹ ਪੁਰਾਣੀਆਂ ਗੱਲਾਂ ਧੀਆਂ ਕਰ ਨਹੀਂ ਰਹੀਦਾ, ਛੱਡੋ ਹੁਣ ਇਹ ਸਭ ਸੋਚਣਾ, ਆਉਂਦੇ ਤਾਂ ਅਸੀਂ ਇੱਕ ਦੋ ਦਿਨ ਤੱਕ ਤੁਹਾਨੂੰ ਲੈਣ ਵਾਸਤੇ। ਮੰਮੀ ਮਨਿੰਦਰ ਦੀਆਂ ਬਲਾਈਆਂ ਲੈਣ ਲੱਗੀ ਤੇ ਰੱਬ ਦਾ ਸ਼ੁਕਰਾਨਾ ਕਰਨ ਲੱਗੀ। ਅਸੀਂ ਮੰਮੀ ਨੂੰ ਦੁਪਹਿਰ ਨੂੰ ਤੁਰ ਪਏ ਤੋਂ ਬਾਅਦ 'ਚ ਸ਼ਹਿਰ ਮੇਰੀ ਟਿਕਟ ਦਾ ਪਤਾ ਕਰਨ ਲੱਗ ਗਏ। ਮਨਿੰਦਰ ਨੂੰ ਇਹੀ ਸੀ ਕਿ ਉਹਨਾਂ ਦੀ ਵਾਪਸੀ ਟਿਕਟ ਦੇ ਨਾਲ ਹੀ ਟਿਕਟ ਮਿਲ ਜਾਵੇ। ਦੇਖਣ ਤੋਂ ਬਾਅਦ ਸਾਨੂੰ ਟਿਕਟ ਵੀ ਮਿਲ ਗਈ। ਮਨਿੰਦਰ ਨੇ ਉਸੇ ਵਕਤ ਬੁੱਕ ਕਰਵਾ ਦਿੱਤੀ। ਚਲੋ ਅਸੀਂ ਪਿੰਡ ਨੂੰ ਵਾਪਸ ਚਲੇ ਗਏ। ਤੀਜੇ ਦਿਨ ਸਾਨੂੰ ਪਾਸਪੋਰਟ ਆਉਣ ਦਾ ਫੋਨ ਆ ਗਿਆ। ਅਸੀਂ ਅਗਲੇ ਦਿਨ ਜਾ ਕੇ ਫਰੀਦਕੋਟ ਤੋਂ ਪਾਸਪੋਰਟ ਲੈ ਆਏ। ਅਗਲੇ ਦਿਨ ਜਾ ਕੇ ਮਨਿੰਦਰ ਪਾਸਪੋਰਟ ਲਿਜਾ ਕੇ ਮੇਰੀ ਟਿਕਟ ਵੀ ਲੈ ਆਏ। ਸਾਡੇ ਜਾਣ ਵਿੱਚ ਪੰਦਰਾਂ ਦਿਨ ਹੀ ਰਹਿ ਗਏ ਸੀ। ਪਹਿਲਾਂ ਕਿੰਨਾ ਚਾਅ ਸੀ ਕਿ ਮੈਂ ਮਨਿੰਦਰ ਦੇ ਨਾਲ ਚਲੀ ਜਾਣਾ, ਪਰ ਹੁਣ ਜਿਵੇਂ ਜਿਵੇਂ ਦਿਨ ਨੇੜੇ ਆਉਣ ਲੱਗੇ ਮੇਰਾ ਦਿਲ ਕੱਟਣ ਲੱਗਦਾ। ਮਨਿੰਦਰ ਤੇ ਭੈਣ ਕਦੇ ਮੈਨੂੰ ਸਮਝਾਉਂਦੇ ਤੇ ਕਦੇ ਮਜ਼ਾਕ ਕਰਨ ਲੱਗ ਜਾਂਦੇ। ਮੇਰਾ ਵੀ ਹੁਣ ਰੋਜ਼ ਦਾ ਸੀ ਕਿ ਮੇਰਾ ਰੋਣ ਨਿਕਲ ਜਾਂਦਾ। ਹੁਣ ਤਾਂ ਅਸੀਂ ਸਾਰੇ ਜਾਣੇ ਆਪਣੀ ਪੈਕਿੰਗ ਕਰਨ ਲੱਗ ਗਏ। ਸਮਾਨ ਵੀ ਤਕਰੀਬਨ ਸਾਰਾ ਖਰੀਦ ਲਿਆ ਸੀ। ਭਵਿੱਖ ਦੀ ਬੁੱਕਲ ਵਿੱਚ ਛੁਪੇ ਕਈ ਵੱਡੇ ਸੰਘਰਸ਼, ਵੱਡੀਆਂ ਮੁਸੀਬਤਾਂ ਤੋਂ ਅਣਜਾਣ ਮੈਂ ਮਨਿੰਦਰ ਨਾਲ ਅਮਰੀਕਾ ਜਾਣ ਦੀ ਤਿਆਰੀ ਵਿੱਚ ਜੁਟ ਗਈ।
ਅਗਲੇ ਦਿਨ ਅਸੀਂ ਪਿੰਡ ਚਲੇ ਗਏ। ਤਾਈ ਜੀ ਕਿਆ ਨੇ ਮਨਿੰਦਰ ਨੂੰ ਪਹਿਲੀ ਵਾਰ ਆਪਣੇ ਘਰ ਬੁਲਾਇਆ ਸੀ। ਐਤਵਾਰ ਹੋਣ ਕਰਕੇ ਗੋਰਾ ਵੀ ਘਰ ਹੀ ਸੀ। ਜਦੋਂ ਅਸੀਂ ਘਰ ਪਹੁੰਚੇ ਤਾਂ ਭਾਬੀ ਨੇ ਫੇਰ ਤੇਲ ਚੋ ਕੇ ਸਾਨੂੰ ਅੰਦਰ ਲੰਘਾਇਆ। ਮਨਿੰਦਰ ਨੇ ਅੱਜ ਗੇਟ 'ਤੇ ਭਾਬੀ ਨੂੰ ਤੋਹਫ਼ਾ ਦਿੱਤਾ। ਤਾਈ ਜੀ ਹੁਣੀ ਲੈਣ ਤੋਂ ਮਨ੍ਹਾ ਕਰਨ ਲੱਗੇ, ਪਰ ਭਾਬੀ ਨੇ ਮਨਿੰਦਰ ਦੇ ਨਾਰਾਜ਼ ਹੋਣ ਤੇ ਘਰੋਂ ਡਰੋਂ ਤੋਹਫ਼ਾ ਲੈ ਲਿਆ। ਅਸੀਂ ਤਿੰਨ ਘੰਟੇ ਦੇ ਕਰੀਬ ਉੱਧਰ ਰੁਕੇ। ਭਾਬੀ ਨੇ ਬਹੁਤ ਸਵਾਦਿਸ਼ਟ ਪਕਵਾਨ ਬਣਾਏ ਸੀ। ਦੁਪਹਿਰ ਨੂੰ ਰੋਟੀ ਖਾਣ ਤੋਂ ਬਾਅਦ ਅਸੀਂ ਆਪਣੇ ਘਰ ਆ ਗਏ। ਮੰਮੀ ਮਨਿੰਦਰ ਕੋਲ ਬੈਠ ਗੱਲਾਂ ਕਰਨ ਲੱਗ ਗਏ, ਮੈਂ ਵੀ ਉੱਥੇ ਬੈਠ ਗਈ। ਮਨਿੰਦਰ ਕਹਿਣ ਲੱਗੇ, ਮੰਮੀ ਮੈਂ ਤਾਂ ਕਹਿੰਦਾ ਖੇਤੀ ਦੇ ਸਾਰੇ ਸੰਦ ਵੇਚ ਦਿਓ, ਖੇਤੀ ਕਰਨ ਤੋਂ ਹੁਣ ਰਹਿਣ ਦਿਓ, ਦੋ ਸਾਲ ਹੋ ਗਏ ਸੰਦ ਉਵੇਂ ਹੀ ਖੜ੍ਹੇ ਨੇ। ਮੰਮੀ ਕਹਿੰਦੇ, ਪੁੱਤ ਮੈਂ ਤਾਂ ਕਿੰਨੀ ਵਾਰ ਰਵਿੰਦਰ ਨੂੰ ਕਿਹਾ ਕਿ ਉਹ ਸਭ ਕੁਝ ਲੈ ਜਾਵੇ। ਮੈਂ ਤਾਂ ਆਪਣੀ ਜਠਾਣੀ ਨੂੰ ਵੀ ਕਿਹਾ ਸੀ ਤੁਸੀਂ ਵਰਤ ਲਵੋ, ਉਹਨਾਂ ਕੋਲ ਆਪਣਾ ਸਭ ਕੁਝ ਹੈਗਾ। ਮੈਂ ਵੀ ਮੰਮੀ ਨੂੰ ਕਿਹਾ ਸੀ ਕਿ ਮੱਝ ਵੀ ਵੇਚ ਦਿਓ, ਦੁੱਧ ਤਾਈ ਜੀ ਕੇ ਘਰੋਂ ਲੈ ਆਇਆ ਕਰੋ। ਅਗਲੇ ਦਿਨ ਅਸੀਂ ਪਿੰਡ ਨੂੰ ਆ ਗਏ। ਦੋ ਦਿਨ ਬਾਅਦ ਅਸੀਂ ਤੁਰਨਾ ਸੀ। ਸਾਡੀ ਸਾਰੀ ਤਿਆਰੀ ਹੋ ਗਈ। ਜਾਣ ਤੋਂ ਇੱਕ ਦਿਨ ਪਹਿਲਾਂ ਸ਼ਾਮ ਨੂੰ ਮੰਮੀ ਤੇ ਗੋਰਾ ਆ ਗਏ। ਗੋਰੇ ਤੇ ਭਾਜੀ ਨੇ ਦਿੱਲੀ ਤੱਕ ਸਾਡੇ ਨਾਲ ਜਾਣਾ ਸੀ। ਮੇਰਾ ਦਿਲ ਹੁਣ ਜਮਾਂ ਨਾ ਖੜਦਾ, ਪਤਾ ਨਹੀਂ ਮੈਂ ਕਿੰਨੀ ਵਾਰ ਹੰਝੂ ਵਹਾ ਹਟੀ ਸੀ। ਮਨਿੰਦਰ ਕਹਿੰਦਾ, ਮੈਨੂੰ ਪਤਾ ਦੀਪ ਤੈਨੂੰ ਜਾਣਾ ਔਖਾ ਲੱਗਦਾ, ਸਭ ਨੂੰ ਹੀ ਲੱਗਦਾ ਏ, ਪਰ ਮੰਮੀ ਜੀ ਤੇ ਗੋਰੇ ਸਾਹਮਣੇ ਕਮਜ਼ੋਰ ਨਾ ਹੋ। ਉਹਨਾਂ ਤੈਨੂੰ ਬਹੁਤ ਔਖਾ ਤੋਰਨਾ, ਉਹ ਜਦੋਂ ਦੇ ਆਏ ਨੇ ਉਦਾਸ ਬੈਠੇ ਆ। ਮੈਂ ਕਿਹਾ, ਜੀ ਮੈਂ ਕੋਸ਼ਿਸ਼ ਕਰਦੀ ਹਾਂ ਕਿ ਨਾ ਉਦਾਸ ਹੋਵਾਂ, ਪਰ ਹੌਲ ਪੈਣ ਲੱਗ ਜਾਂਦੇ ਕਿ ਮੈਂ ਇੰਨੀ ਦੂਰ ਚਲੀ ਜਾਣਾ। ਪਰ ਹੁਣ ਮੈਂ ਧਿਆਨ ਰੱਖੂੰਗੀ ਕਿ ਉਦਾਸ ਨਾ ਹੋਵਾਂ, ਖੁਸ਼ੀ-ਖੁਸ਼ੀ ਜਾਵਾਂ। ਉਸ ਤੋਂ ਬਾਅਦ ਮੈਂ ਸਾਰਿਆਂ ਨਾਲ ਹੱਸ ਕੇ ਗੱਲ ਕਰਨ ਲੱਗੀ, ਚਿਹਰੇ 'ਤੇ ਉਦਾਸੀ ਨਾ ਆਉਣ ਦਿੱਤੀ। ਅਸੀਂ ਸਵੇਰੇ ਨੌ ਕੁ ਵਜੇ ਦਿੱਲੀ ਲਈ ਰਵਾਨਾ ਹੋ ਗਏ। ਮੰਮੀ ਨੇ ਮੈਨੂੰ ਬਹੁਤ ਔਖੇ ਵਿਦਾ ਕੀਤਾ। ਸ਼ਾਮ ਦੀ ਫਲਾਈਟ ਸੀ। ਏਅਰਪੋਰਟ ਦੇ ਅੰਦਰ ਜਾਣ ਤੋਂ ਇੱਕ ਘੰਟਾ ਪਹਿਲਾਂ ਹੀ ਪਹੁੰਚ ਗਏ। ਉੱਥੇ ਗੋਰੇ ਨੂੰ ਆਪਣੇ ਨਾਲੋਂ ਅਲੱਗ ਕਰਨਾ ਮੈਨੂੰ ਬਹੁਤ ਔਖਾ ਲੱਗਿਆ। ਬਹੁਤ ਰੋਂਦਾ ਸੀ ਨਿੱਕਾ ਵੀਰ, ਮੇਥੋਂ ਵਿਛੜਨ ਲੱਗਿਆ। ਗੋਰੇ ਤੇ ਭਾਜੀ ਨੂੰ ਮਿਲ ਅਸੀਂ ਏਅਰਪੋਰਟ ਦੇ ਅੰਦਰ ਚਲੇ ਗਏ। ਅਟੈਚੀ ਜਮ੍ਹਾਂ ਹੋਣ ਤੋਂ ਬਾਅਦ ਅਸੀਂ ਉੱਪਰ ਜਾ ਕੇ ਬੈਠ ਗਏ। ਡੇਢ ਘੰਟੇ ਬਾਅਦ ਬੋਰਡਿੰਗ ਹੋਈ ਤੇ ਅਸੀਂ ਜਹਾਜ਼ ਦੇ ਅੰਦਰ ਚਲੇ ਗਏ। ਮੈਂ ਪਹਿਲੀ ਵਾਰ ਜਹਾਜ਼ ਵਿੱਚ ਬੈਠੀ ਸੀ। ਮੈਨੂੰ ਥੋੜ੍ਹਾ ਡਰ ਲੱਗਦਾ ਸੀ, ਪਰ ਮੰਮੀ ਜੀ ਹੋਣੀ ਮੈਨੂੰ ਹਰ ਗੱਲ ਸਮਝਾਈ ਜਾਂਦੇ। ਪਰ ਫਿਰ ਵੀ ਉਡਾਨ ਭਰਨ ਵੇਲੇ ਡਰ ਜਿਹਾ ਲੱਗਿਆ। ਮੈਂ ਪਹਿਲੀ ਵਾਰ ਗਈ ਕਰਕੇ ਚੌਦਾਂ ਘੰਟੇ ਦਾ ਸਫ਼ਰ ਜਾਣੀ ਔਖਾ ਲੱਗਿਆ। ਨਿਊਯਾਰਕ ਅਸੀਂ ਸਵੇਰ ਦੇ ਟਾਈਮ ਪਹੁੰਚ ਗਏ। ਟੈਕਸੀ ਕਰਕੇ ਘਰ ਪਹੁੰਚੇ। ਘਰ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ। ਬਹੁਤ ਸੋਹਣਾ ਘਰ ਸੀ। ਐਵੇਂ ਦੇ ਘਰ ਮੈਂ ਪੰਜਾਬ 'ਚ ਕਦੇ ਨਹੀਂ ਵੇਖੇ ਸੀ।
ਮੰਮੀ ਜੀ ਪਹਿਲਾਂ ਘਰ ਦੇ ਅੰਦਰ ਗਏ, ਫਿਰ ਉਹ ਤੇਲ ਚੋ ਕੇ ਮੈਨੂੰ ਤੇ ਮਨਿੰਦਰ ਨੂੰ ਅੰਦਰ ਲੈ ਕੇ ਗਏ। ਘਰ ਅੰਦਰੋਂ ਵੀ ਸਾਫ਼ ਸੁਥਰਾ ਸੀ, ਕੋਈ ਨਹੀਂ ਕਹਿ ਸਕਦਾ ਸੀ ਕਿ ਚਾਲੀ ਦਿਨ ਤੋਂ ਘਰ ਬੰਦ ਪਿਆ ਸੀ। ਮਨਿੰਦਰ ਆਉਂਦੇ ਹੀ ਰਸੋਈ ਦਾ ਸਮਾਨ ਲੈਣ ਚਲੇ ਗਏ। ਮੈਂ ਤੇ ਮੰਮੀ ਜੀ ਨੇ ਪਹਿਲਾਂ ਘਰ ਫੋਨ ਲਾ ਕੇ ਗੱਲ ਕੀਤੀ ਤੇ ਆਪਣੇ ਠੀਕ ਠਾਕ ਪਹੁੰਚਣ ਬਾਰੇ ਦੱਸਿਆ। ਮੈਂ ਭੈਣ ਹੁਣਾਂ ਨਾਲ ਗੱਲ ਕਰਨ ਤੋਂ ਬਾਅਦ ਮੰਮੀ ਤੇ ਗੋਰੇ ਨਾਲ ਗੱਲ ਕੀਤੀ। ਮੈਂ ਗੋਰੇ ਨੂੰ ਜਹਾਜ਼ ਚੜ੍ਹਨ ਤੋਂ ਲੈ ਕੇ ਘਰ ਪਹੁੰਚਣ ਤੱਕ ਸਭ ਕੁਝ ਦੱਸਿਆ। ਗੱਲਾਂ ਕਰਦੇ ਮੈਂ ਉਦਾਸ ਹੋ ਗਈ। ਫਿਰ ਮੰਮੀ ਜੀ ਨੇ ਮੇਰੇ ਤੋਂ ਫੋਨ ਲੈ ਕੇ ਗੋਰੇ ਨਾਲ ਗੱਲ ਕੀਤੀ। ਮੰਮੀ ਜੀ ਵਾਰ-ਵਾਰ ਉਹਨਾਂ ਨੂੰ ਇਹ ਮੰਮੀ ਉਹਨਾਂ ਨੂੰ ਇਹੀ ਕਹਿੰਦੇ ਸੀ ਕਿ ਉਹ ਮੇਰਾ ਚੰਗੀ ਤਰ੍ਹਾਂ ਧਿਆਨ ਰੱਖਣਗੇ। ਮੈਂ ਤੇ ਮੰਮੀ ਜੀ ਬਾਅਦ ਵਿੱਚ ਸਮਾਨ ਠੀਕ ਕਰਨ ਲੱਗ ਪਏ। ਮਨਿੰਦਰ ਦੇ ਆਇਆਂ ਤੋਂ ਅਸੀਂ ਸਾਰਿਆਂ ਨੇ ਚਾਹ ਬਣਾ ਕੇ ਪੀਤੀ, ਫਿਰ ਰੋਟੀ ਬਣਾ ਕੇ ਖਾਧੀ। ਉਦੋਂ ਤੱਕ ਮੈਨੂੰ ਨੀਂਦ ਆਉਣ ਲੱਗ ਗਈ ਸੀ। ਮੈਂ ਉੱਪਰ ਕਮਰੇ ਵਿੱਚ ਜਾ ਕੇ ਸੌਂ ਗਈ। ਦੋ ਤਿੰਨ ਘੰਟੇ ਤੋਂ ਨੀਂਦ ਮੇਰੀ ਅੱਖ ਖੁੱਲ੍ਹੀ ਤਾਂ ਸ਼ਾਮ ਹੋ ਗਈ ਸੀ। ਅਗਲੇ ਦਿਨ ਮਨਿੰਦਰ ਤੇ ਡੈਡੀ ਜੀ ਕੰਮ ਤੇ ਚਲੇ ਗਏ। ਮੰਮੀ ਮੇਰੇ ਕੋਲ ਰੁਕ ਗਏ ਤੇ ਮੈਨੂੰ ਬਾਹਰ ਲੈ ਕੇ ਗਏ, ਆਲੇ ਦੁਆਲੇ ਦੇ ਰਸਤੇ ਬਾਰੇ ਦੱਸਿਆ ਤੇ ਉੱਥੋਂ ਦੇ ਰਹਿਣ ਤਰੀਕੇ ਦਾ ਦੱਸਿਆ। ਅਗਲੇ ਦਿਨ ਮੈਂ ਮੰਮੀ ਜੀ ਨਾਲ ਵੀ ਕੰਮ ਤੇ ਚਲੇ ਗਏ। ਮੈਨੂੰ ਇਕੱਲੇ ਘਰ ਰਹਿਣਾ ਬਹੁਤ ਔਖਾ ਲੱਗਿਆ। ਸ਼ਾਮ ਨੂੰ ਜਦੋਂ ਮਨਿੰਦਰ ਆਇਆ ਤਾਂ ਮੈਂ ਉਹਨਾਂ ਨੂੰ ਆਪਣੇ ਲਈ ਕੰਮ ਦੇਖਣ ਨੂੰ ਕਿਹਾ। ਮਨਿੰਦਰ ਕਹਿੰਦਾ, ਨਹੀਂ ਦੀਪ, ਕੰਮ ਬਾਅਦ ਵਿੱਚ ਦੇਖਾਂਗੇ, ਪਹਿਲਾਂ ਤੂੰ ਅੰਗਰੇਜ਼ੀ ਸਿੱਖਣ ਦੀਆਂ ਕਲਾਸਾਂ ਲਾ ਲਿਆ ਕਰ, ਕਿਉਂਕਿ ਇੱਧਰ ਦੀ ਪੜ੍ਹਾਈ ਦਾ ਤੇ ਪੰਜਾਬ ਦੀ ਪੜ੍ਹਾਈ ਦਾ ਬਹੁਤ ਫਰਕ ਆ। ਮੈਂ ਕਿਹਾ, ਠੀਕ ਹੈ ਜੀ, ਫਿਰ ਪਹਿਲਾਂ ਕਲਾਸਾਂ ਲਗਾ ਲੈਂਦੀ ਹਾਂ, ਪਰ ਨਾਲ ਕੋਈ ਜੋਬ ਵੀ ਦੇਖ ਲਿਓ। ਮਨਿੰਦਰ ਕਹਿੰਦਾ, ਹਾਂ ਮੈਂ ਕਰਦਾ ਪਤਾ। ਅਗਲੇ ਦਿਨ ਮਨਿੰਦਰ ਨੇ ਮੇਰਾ ਦਾਖਲਾ ਕਰਵਾ ਦਿੱਤਾ ਤੇ ਮੈਂ ਕਲਾਸ ਲਾਉਣ ਜਾਣ ਲਈ ਲੱਗ ਪਈ। ਕਲਾਸ ਵਿੱਚ ਜ਼ਿਆਦਾ ਇੰਗਲਿਸ਼ ਬੋਲਣ ਦੀ ਟ੍ਰੇਨਿੰਗ ਦਿੱਤੀ ਜਾਂਦੀ ਸੀ। ਮੈਂ ਪੂਰੇ ਧਿਆਨ ਨਾਲ ਸਾਰਾ ਕੁਝ ਪੜ੍ਹਨ ਸਿੱਖਣ ਦੀ ਕੋਸ਼ਿਸ਼ ਕਰਦੀ। ਹਫ਼ਤੇ ਕੁ ਬਾਅਦ ਹੀ ਕਿਸੇ ਪ੍ਰਾਈਵੇਟ ਕਲੀਨਿਕ ਵਿੱਚ ਮੈਨੂੰ ਰਿਸੈਪਸ਼ਨ ਦੀ ਜੋਬ ਮਿਲ ਗਈ। ਇੰਨੀ ਵਧੀਆ ਜੋਬ ਮਿਲਣ ਦੀ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਂ ਸੁਣਦੀ ਹੁੰਦੀ ਸੀ ਕਿ ਬਾਹਰ ਜਾ ਕੇ ਪਹਿਲਾਂ ਮਾੜਾ ਮੋਟਾ ਹੀ ਕੰਮ ਮਿਲਦਾ ਹੁੰਦਾ। ਅਗਲੇ ਦਿਨ ਤੋਂ ਆਪਣੀ ਕਲਾਸ ਦਾ ਟਾਈਮ ਬਦਲ ਲਿਆ। ਸਵੇਰੇ ਸੱਤ ਵਜੇ ਤੋਂ ਢਾਈ ਘੰਟੇ ਦੀ ਕਲਾਸ, ਫਿਰ ਸਵੇਰੇ ਦਸ ਤੋਂ ਸ਼ਾਮ ਦੇ ਛੇ ਵਜੇ ਤੱਕ ਕਲੀਨਿਕ ਵਿੱਚ ਕੰਮ 'ਤੇ ਜਾਂਦੀ। ਮਨਿੰਦਰ ਮੈਨੂੰ ਕਲਾਸ ਲਈ ਛੱਡ ਆਉਂਦੇ ਤੇ ਉੱਥੋਂ ਮੈਂ ਬੱਸ ਰਾਹੀਂ ਕੰਮ 'ਤੇ ਚਲੀ ਜਾਂਦੀ। ਪਹਿਲਾ ਦਿਨ ਤਾਂ ਮੇਰਾ ਟ੍ਰੇਨਿੰਗ ਵਿੱਚ ਹੀ ਨਿਕਲ ਗਿਆ। ਦੂਜੇ ਦਿਨ ਤੋਂ ਮੈਂ ਆਪਣੇ ਆਪ ਸਭ ਕੁਝ ਕਰਨ ਲੱਗ ਪਈ ਸੀ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਇਹ ਕਹਾਣੀ ਬਲਜੀਤ ਸਿੰਘ ਬਰਾੜ ਜੀ ਵੱਲੋਂ ਲਿਖੀ ਗਈ ਹੈ। ਬਹੁਤ ਹੀ ਸੋਹਣੀ ਕਹਾਣੀ ਹੈ।